ਹੈਲੋ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlogs ਵਿੱਚ ਸਵਾਗਤ ਹੈ। ਵਾਹਿਗੁਰੂ ਕਰੇ ਖੁਸ਼ ਰਹੋ, ਚੜ੍ਹਦੀ ਕਲਾ ਚ ਰਹੋ ਜੀ। ਵਲੌਗ ਦੀ ਸ਼ੁਰੂਆਤ ਕਰਨ ਲੱਗੀ ਸੀ, ਇੱਧਰ ਆਪਾਂ ਮਾਂਜਣ ਲੱਗੇ ਸੀ ਭਾਂਡੇ। ਤੁਸੀਂ ਦੇਖ ਰਹੇ ਹੋਣੇ ਕਿ ਅੱਜ ਕਾਲੇ ਕਾਲੇ ਭਾਂਡੇ ਕਿਉਂ ਕੀਤੇ ਜੀ। ਇਹ ਮੈਂ ਜਿਹੜੇ ਸਵਾਹ ਹੁੰਦੀ ਹੈ ਨਾ, ਸਵਾਹ ਦੇ ਵਿੱਚ ਸਰਫ ਪਾ ਕੇ ਕਈ ਵਾਰੀ ਮੈਂ ਜਿਵੇਂ ਭਾਂਡਾ ਕੋਈ ਜ਼ਿਆਦਾ ਆਪਣਾ ਹੋ ਜਾਂਦਾ ਨਾ ਕਾਲਾ, ਤੇ ਤੁਸੀਂ ਵੀ ਜੇਕਰ ਆਪਣੇ ਭਾਂਡੇ ਕਦੀ ਵੀ ਆਪਣੇ ਸਾਫ਼ ਕਰਦੇ ਹੁੰਦੇ, ਪਿੰਡਾਂ 'ਚ ਤਾਂ ਆਪਾਂ ਅਕਸਰ ਕਰਦੇ ਹੀ ਆ, ਤੇ ਬਹੁਤ ਸਾਰੇ ਹੁੰਦੇ ਕਈ ਵਾਰੀ ਭਾਂਡੇ ਕਾਲੇ ਕਾਲੇ ਬੜੇ ਭੈੜੇ ਲੱਗਦੇ ਆ, ਤੇ ਜੇ ਹੋਣ ਨਾ ਤੇ ਉਹਨਾਂ ਦੇ ਵਿੱਚ ਸਰਫ ਪਾ ਕੇ, ਸਵਾਹ ਦੇ ਵਿੱਚ ਛਾਣ ਕੇ ਸਰਫ ਪਾ ਕੇ ਵੈਸੇ ਵੀ ਤੁਸੀਂ ਰੱਖ ਲਓ, ਬਹੁਤ ਸਾਫ਼ ਸੁਥਰੇ ਭਾਂਡੇ ਹੁੰਦੇ ਆ। ਤੁਹਾਨੂੰ ਪਤਾ ਪਹਿਲਾਂ ਜਦੋਂ ਆਪਾਂ ਆਪਣੀਆਂ ਅਸੀਂ ਮਾਂਜਦੇ ਹੁੰਦੇ ਸੀ ਸੁੱਕੀ ਸਵਾਹ ਨਾਲ, ਦੇਖ ਲਓ ਪਾਣੀ ਦੀ ਵੀ ਲੋੜ ਨਹੀਂ ਪੈਂਦੀ ਹੁੰਦੀ ਸੀ, ਇੱਕ ਇੱਕ ਬਾਲਟੀ ਦੇ ਨਾਲ ਅਸੀਂ ਭਾਂਡੇ ਮਾਂਜ ਲੈਂਦੇ ਹੁੰਦੇ ਸੀ। ਤੇ ਅੱਜ ਕੱਲ੍ਹ ਸਭ ਤੋਂ ਜ਼ਿਆਦਾ ਇਹੀ ਚੱਲਦਾ ਕਿ ਪਾਣੀ ਸਭ ਤੋਂ ਜ਼ਿਆਦਾ ਵੇਸਟ ਪਾਣੀ ਆਪਾਂ ਕਰਦੇ ਹਾਂ ਭਾਂਡਿਆਂ ਦੇ ਮਾਮਲੇ 'ਚ, ਕੱਪੜੇ ਦੇ ਮਾਮਲੇ 'ਚ, ਹਨਾ ਜੀ। ਤੇ ਇਸੇ ਤਰ੍ਹਾਂ ਹੀ ਮੈਂ ਕਿਹਾ ਚਲੋ ਮੈਂ ਮਾਂਜਣ ਲੱਗੀ ਸੀ, ਮੇਰੀ ਸਿਲਵਰ ਦੀ ਬਾਲਟੀ ਸੀ, ਜਿਵੇਂ ਪਿੱਤਲ ਵਗੈਰਾ ਦੇ ਵੀ ਭਾਂਡੇ ਹੁੰਦੇ ਆ ਨਾ, ਇਸੇ ਤਰ੍ਹਾਂ ਹੀ ਤੁਸੀਂ ਸਾਫ਼ ਕਰ ਲਿਆ ਕਰੋ। ਜਿਵੇਂ ਆਪਣੇ ਆ ਭਾਂਡੇ ਕਾਲੇ ਹੋ ਜਾਂਦੇ ਕਈ ਵਾਰੀ ਗੈਸ ਦੀ ਵਜ੍ਹਾ ਨਾਲ, ਜਾਂ ਪਿੱਤਲ ਦਾ ਭਾਂਡਾ ਤਾਂ ਬਹੁਤ ਜਲਦੀ ਖਰਾਬ ਹੁੰਦਾ ਹੈ। ਤੇ ਮੈਂ ਹਮੇਸ਼ਾ ਇਸੇ ਤਰ੍ਹਾਂ ਹੀ ਸਾਫ਼ ਕਰਦੇ ਹਾਂ ਅਸੀਂ, ਰੇਤੇ ਦੇ ਵਿੱਚ ਸਰਫ ਪਾ ਲਓ ਚਾਹੇ ਸਵਾਹ ਦੇ ਵਿੱਚ ਸਰਫ ਪਾ ਲਓ, ਠੀਕ ਹੈ ਜੀ। ਇਸੇ ਤਰ੍ਹਾਂ ਆਪਾਂ ਆਪਣੇ ਭਾਂਡਿਆਂ ਨੂੰ ਵੀ ਚਮਕਾ ਸਕਦੇ ਹਾਂ। ਤੇ ਇਸੇ ਤਰ੍ਹਾਂ ਹੀ ਆਪਣੇ ਜਿਵੇਂ ਹੱਥ ਪੈਰ ਕਾਲੇ ਹੋ ਜਾਂਦੇ ਆ ਨਾ, ਅਕਸਰ ਆਪਾਂ ਕੰਮ ਕਰਦੇ ਹਾਂ ਤੇ ਸਰਦੀਆਂ ਦੇ ਵਿੱਚ ਹੱਥ ਫਟਣੇ ਸ਼ੁਰੂ ਹੋ ਜਾਂਦੇ ਆ, ਸਕਿਨ ਆਪਣੀ ਫਟਣੀ ਸ਼ੁਰੂ ਹੋ ਜਾਂਦੀ ਹੈ। ਤੇ ਸਪੈਸ਼ਲ ਐਸਾ ਮੈਂ ਮਤਲਬ ਪੈਕ ਦੱਸੂੰਗੀ ਤੁਹਾਨੂੰ ਅੱਜ, ਬਹੁਤ ਵਧੀਆ ਚੀਜ਼। ਤੇ ਇਸੇ ਤਰ੍ਹਾਂ ਮੈਂ ਤਾਂ ਹਮੇਸ਼ਾ ਤੁਹਾਡੇ ਨਾਲ ਸ਼ੇਅਰ ਕਰਦੀ ਰਹਿੰਦੀ ਹਾਂ, ਜੋ ਮੈਂ ਆਪਣੇ ਤੇ ਅਪਲਾਈ ਕਰਦੀ ਰਹਿੰਦੀ ਹਾਂ। ਹੁਣ ਸਰਦੀ ਆ ਗਈ ਹੈ, ਮੈਂ ਘਰ ਦੀਆਂ ਛੋਟੀਆਂ-ਛੋਟੀਆਂ ਚੀਜ਼ਾਂ ਦੇਖੋ ਜੀ ਕਰਦੀ ਹੋਈ ਰਹਿੰਦੀ ਹਾਂ। ਮੈਂ ਕਿਹਾ ਚਲੋ ਤੁਹਾਡੇ ਨਾਲੇ ਵਲੌਗ ਦੀ ਸ਼ੁਰੂਆਤ ਕਰ ਲੈਂਦੀ ਹਾਂ ਤੇ ਨਾਲੇ ਇੱਧਰ ਮਾਂਜਣ ਲੱਗੀ ਸੀ ਭਾਂਡੇ। ਤੇ ਆਹ ਦੇਖ ਲਓ ਕਾਲੇ ਹੋ ਜਾਂਦੇ ਆ ਜਿਵੇਂ ਭਾਂਡੇ। ਇਸੇ ਤਰ੍ਹਾਂ ਹੀ ਆਪਾਂ ਆਪਣੀ ਨੂੰ ਜਿਵੇਂ ਕਹਿੰਦੇ ਨਾ ਆਪਾਂ ਆਪਣੇ ਘਰ ਦੇ ਹਰ ਇੱਕ ਚੀਜ਼ ਦਾ ਧਿਆਨ ਰੱਖਦੇ ਹਾਂ, ਇਸੇ ਤਰ੍ਹਾਂ ਸਾਨੂੰ ਆਪਣੀ ਸਕਿਨ ਦਾ ਵੀ ਧਿਆਨ ਰੱਖਣਾ ਚਾਹੀਦਾ, ਠੀਕ ਹੈ ਜੀ। ਬਾਕੀ ਕਿਸ ਤਰ੍ਹਾਂ ਜੋ ਪੈਕ ਬਣਾਉਂਗੀ ਮੈਂ, ਕੁਝ ਵੀ ਕਰੂੰਗੀ, ਤੁਹਾਡੇ ਨਾਲ ਸੇਮ ਵੀਡੀਓ ਸ਼ੇਅਰ ਕਰੂੰਗੀ, ਠੀਕ ਹੈ। ਤੁਸੀਂ ਇਦਾਂ ਹੀ ਆਪਣਾ ਪਿਆਰ ਤੇ ਸਪੋਰਟ ਬਣਾਏ ਰੱਖਿਆ ਕਰੋ। ਬਾਕੀ ਪਿਆਰੇ ਪਿਆਰੇ ਕਮੈਂਟ ਜ਼ਰੂਰ ਕਰਿਆ ਕਰੋ ਤੇ ਇਹ ਚੀਜ਼ਾਂ ਜ਼ਰੂਰ ਅਪਲਾਈ ਕਰਿਆ ਕਰੋ। ਮੌਸਮ ਬਦਲ ਰਿਹਾ, ਮੌਸਮ ਦੀ ਵਜ੍ਹਾ ਨਾਲ ਸਾਨੂੰ ਆਪਣੀਆਂ ਸਿਹਤ ਵੀ ਅੱਜ ਕੱਲ੍ਹ ਖਰਾਬ ਹੋ ਰਹੀ ਹੈ, ਸਾਡੀ ਸਕਿਨ ਵੀ ਫਟਣੀ, ਦੇਖਿਓ ਹੁਣ ਜਿਵੇਂ ਹੁਣ ਪੈਰਾਂ ਦੀਆਂ ਅੱਡੀਆਂ ਫਟਣੀਆਂ ਸ਼ੁਰੂ ਹੋ ਜਾਣਗੀਆਂ, ਹੱਥ ਫਟਣੇ ਸ਼ੁਰੂ ਹੋ ਜਾਣਗੇ ਤੇ ਸਕਿਨ ਤੇ ਵੀ ਆਪਣੇ ਬੁੱਲ ਫਟਣੇ ਸ਼ੁਰੂ ਹੋ ਜਾਂਦੇ ਆ ਨਾ। ਤੇ ਆਪਾਂ ਕੁਛ ਨਾ ਕੁਛ ਅਲੱਗ-ਅਲੱਗ ਅਪਣਾਉਂਦੇ ਰਹਿੰਦੇ ਆ ਤੇ ਆਪਾਂ ਬਿਲਕੁਲ ਘਰੇਲੂ ਘਰ ਦੀਆਂ ਹੀ ਚੀਜ਼ਾਂ ਨੇ ਜੋ ਤੁਹਾਡੇ ਨਾਲ ਮੈਂ ਸ਼ੇਅਰ ਕਰੂੰਗੀ, ਆਪਣੀ ਰਸੋਈ ਦੇ ਵਿੱਚੋਂ ਹੀ ਮਿਲ ਜਾਂਦੀਆਂ, ਠੀਕ ਹੈ। ਬਹੁਤ ਇਹਨਾਂ ਦੇ ਫਾਇਦੇ ਨੇ ਤੇ ਬਹੁਤ ਆਸਾਨ ਹੈ, ਬਿਲਕੁਲ ਫ੍ਰੀ ਚ ਹੀ ਲਾ ਲਓ ਤੁਸੀਂ, ਇੱਕ ਰੁਪਿਆ ਵੀ ਖਰਚਾ ਨਹੀਂ ਆਉਂਦਾ ਹੈਗਾ। ਤੇ ਫ੍ਰੀ ਦੇ ਵਿੱਚ ਇਹ ਸਕਿਨ ਦੇ ਬਾਰੇ ਚ ਮੈਂ ਦੱਸੂੰਗੀ ਤੁਹਾਨੂੰ। ਬਾਕੀ ਤਦ ਤੱਕ ਤੁਸੀਂ ਬਣੇ ਰਹੋ ਜੀ। ਮੈਂ ਕਿਹਾ ਚਲੋ ਵਲੌਗ ਦੀ ਸ਼ੁਰੂਆਤ ਕਰ ਲੈਂਦੀ ਹਾਂ। ਇੱਧਰ ਆਪਾਂ ਆਪਣੇ ਭਾਂਡੇ ਵੀ ਸਾਫ਼ ਕਰ ਲੈਂਦੇ ਹਾਂ, ਘਰ ਦੇ ਕੰਮ ਨਿਬੇੜ ਲੈਂਦੇ ਹਾਂ, ਫਿਰ ਮੈਂ ਤੁਹਾਨੂੰ ਆਪਣਾ ਤੁਹਾਡੇ ਨਾਲ ਵੀਡੀਓ ਸ਼ੇਅਰ ਕਰੂੰਗੀ।
ਇਹ ਪਤਾ ਕੀ, ਜਿਵੇਂ ਆਪਾਂ ਸਵਾਹ ਤੇ ਸਰਫ ਪਾ ਕੇ ਮਾਂਜਦੇ ਆ ਨਾ ਭਾਂਡੇ, ਥੋੜੀ ਜਿਹੀ ਆਪਣਾ ਹੁੰਦਾ ਵੀ ਹਾਂ ਸਾਡੇ ਹੱਥ ਪੈਰ ਕਾਲੇ ਹੁੰਦੇ ਆ, ਪਰ ਭਾਂਡੇ ਬਹੁਤ ਵਧੀਆ ਤਰੀਕੇ ਨਾਲ ਸਾਫ਼ ਹੋ ਜਾਂਦੇ ਆ। ਤੇ ਨਾਲੇ ਸਭ ਤੋਂ ਵਧੀਆ ਇਹ ਚੀਜ਼ ਹੁੰਦੀ ਹੈ ਕਿ ਭਾਂਡੇ ਬਿਲਕੁਲ ਸੁੱਚੇ ਹੋ ਜਾਂਦੇ। ਅੱਜ ਕੱਲ੍ਹ ਤੁਸੀਂ ਦੇਖਿਆ ਹੋਣਾ ਕਿ ਭਾਂਡਿਆਂ ਦੀ ਅਲੱਗ ਤੋਂ ਵੀ ਚਮਕ ਆਉਂਦੀ ਹੈ। ਆਪਾਂ ਅੱਜ ਕੱਲ੍ਹ ਵਿਮ ਵਗੈਰਾ ਇਹ ਚੀਜ਼ਾਂ ਯੂਜ਼ ਕਰਦੇ ਆ ਨਾ, ਇਹਨਾਂ ਨਾਲੋਂ ਤਾਂ ਇਹ ਬੈਸਟ ਹੈ ਕਿ ਆਪਾਂ ਰਾਖ ਸਵਾਹ ਲਈਏ, ਸਵਾਹ ਦੇ ਨਾਲ ਆਪਣੇ ਭਾਂਡੇ ਬਿਲਕੁਲ ਦੇਖੋ ਚਮਕਦਾਰ। ਜਿਹੜੇ ਸਿਲਵਰ ਦੇ ਭਾਂਡੇ ਆ ਬਿਲਕੁਲ ਚਾਂਦੀ ਵਾਂਗੂ ਹੋ ਜਾਂਦੇ ਆ, ਜਿਹੜੇ ਪਿੱਤਲ ਦੇ ਭਾਂਡੇ ਆ ਇਹ ਸੋਨੇ ਵਾਂਗੂ ਹੋ ਜਾਂਦੇ ਆ। ਚਲੋ ਜੀ, ਇੱਧਰ ਆ ਲਓ ਜੀ, ਕਿੰਨੀ ਚਮਕਦਾਰ ਹੋ ਗਈ ਨਾ ਬਾਲਟੀ। ਇਸੇ ਤਰ੍ਹਾਂ ਹੀ ਸਾਡੀ ਆਪਾਂ ਜੇਕਰ ਆਪਣੇ ਸਰੀਰ ਦਾ, ਆਪਣੀ ਸਕਿਨ ਦਾ ਧਿਆਨ ਰੱਖਾਂਗੇ, ਸਾਡੀ ਸਕਿਨ ਵੀ ਸੇਮ ਏਦਾਂ ਹੀ ਹੋ ਜਾਂਦੀ ਹੈ। ਤੇ ਲਓ ਜੀ, ਤੇ ਲਓ ਜੀ, ਇਸੇ ਤਰ੍ਹਾਂ ਹੀ ਆਪਣੀਆਂ ਪਿੱਤਲ ਦੇ ਭਾਂਡੇ, ਸਿਲਵਰ ਦੇ ਭਾਂਡੇ ਵੀ। ਤੇ ਇਸੇ ਤਰ੍ਹਾਂ ਹੀ ਜੇਕਰ ਆ ਚਾਹੋ ਨਾ ਵੀ ਜਿਵੇਂ ਆਪਣੀਆਂ ਸਟੀਲ ਦੀਆਂ ਹੁੰਦੀਆਂ ਨਾ ਆਪਣੀਆਂ ਟੂਟੀਆਂ ਵਗੈਰਾ, ਸ਼ਿੰਕ ਵਗੈਰਾ, ਇਹਦੇ ਤੇ ਵੀ ਨਾਲ ਦੀ ਨਾਲ ਇਸੇ ਤਰ੍ਹਾਂ ਹੀ ਸਰਫ ਤੇ ਸਵਾਹ ਦਾ ਕੂਚਾ ਮਾਰ ਕੇ ਦੇਖਿਓ, ਤੁਹਾਡੀ ਬਿਲਕੁਲ ਸਾਫ਼ ਸੁਥਰੀ ਸ਼ਿੰਕ ਹੋ ਜਾਏਗੀ। ਇਹਦੇ ਤੇ ਵੀ ਖੇਚਲ ਬਿਲਕੁਲ ਖਾਣ ਦੀ ਤੁਹਾਨੂੰ ਲੋੜ ਨਹੀਂ ਰਹਿਣੀ ਹੈਗੀ। ਨਾਲ ਦੀ ਨਾਲ ਕਰਦੇ ਰਹੋ, ਫਿਰ ਤਾਂ ਵੈਸੇ ਵੀ ਸਾਫ਼ ਹੀ ਰਹਿੰਦੀ ਹੈ। ਪਰ ਜੇਕਰ ਤੁਹਾਨੂੰ ਲੱਗਦਾ ਨਾ ਕਿ ਥੋੜਾ ਬਹੁਤ ਦਾਗ ਜਾਂ ਚਿਕਨਾਹਟ ਜੰਮ ਜਾਂਦੀ ਹੈ, ਤੇ ਸਾਨੂੰ ਇਹ ਮਾਰ ਦੇਣਾ ਚਾਹੀਦਾ। ਤੇ ਤਦ ਤੱਕ ਤੁਸੀਂ ਬਣੇ ਰਹੋ ਗਾਇਸ, ਬਾਕੀ ਮੈਂ ਤੁਹਾਡੇ ਨਾਲ ਜੋ ਵੀ ਹੋਏਗਾ ਉਸੇ ਤਰ੍ਹਾਂ ਸ਼ੇਅਰ ਕਰਦੀ ਜਾਊਂਗੀ, ਠੀਕ ਹੈ ਜੀ। ਤੇ ਲਓ ਗਾਇਸ, ਇੱਧਰ ਆਪਾਂ ਕੱਢਣ ਲੱਗੇ ਸੀ ਆਪਣਾ ਪੀਣ ਲਈ, ਖਾਣ ਲਈ ਮੱਖਣ, ਠੀਕ ਹੈ, ਤਾਜ਼ਾ ਤਾਜ਼ਾ ਮੱਖਣ। ਤੇ ਇੱਧਰ ਮੈਂ ਕੰਮ ਕਰ ਲਿਆ ਸੀ ਆਪਣਾ, ਤੇ ਇੱਧਰ ਬਣਾਉਣ ਲੱਗੇ ਦਾਲ ਬਣਾ ਲਈ ਸੀ ਆਪਾਂ। ਆਪਾਂ ਬਣਾਉਣ ਲੱਗੇ ਹੁਣ ਪਨੀਰ ਦੀ ਭੁਰਜੀ। ਇਹ ਤਾਜ਼ਾ ਤਾਜ਼ਾ ਮੱਖਣ ਜਿਵੇਂ ਥੋੜਾ ਜਿਹਾ ਜ਼ਰੂਰਤ ਹੋਵੇ ਨਾ, ਤੇ ਅੱਜ ਕੱਲ ਮਲਾ ਮੌਸਮ ਇੰਨਾ ਬਦਲ ਗਿਆ ਕਿ ਮਲਾਈ ਵਾਲਾ ਮੱਖਣ ਨਾ ਥੋੜਾ ਜਿਹਾ ਕੋਸਾ ਕਰਨਾ ਪੈਂਦਾ, ਫੇਰ ਨਿਕਲਦਾ। ਫਿਰ ਆਪਾਂ ਬਣਾ ਲੈਂਦੇ ਹਾਂ ਹੁਣ ਫਟਾਫਟ ਪਨੀਰ। ਗਾਇਸ, ਇੱਧਰ ਬਣਾ ਲਈ ਸੀ ਆਪਾਂ ਦਾਲ, ਦਾਲ ਬਣਾਈ ਸੀ। ਮੈਂ ਕਿਹਾ ਚਲੋ ਥੋੜਾ ਜਿਹਾ ਪਨੀਰ ਪਿਆ ਹੋਇਆ ਸੀ ਕੱਢਿਆ ਹੋਇਆ, ਦੇਖੋ ਸਾਡੇ ਨਾ ਦੁੱਧ ਜਿਹਾ ਬਚ ਗਿਆ ਸੀ ਥੋੜਾ ਜਿਹਾ, ਮੈਂ ਕਿਹਾ ਚਲੋ ਪਨੀਰ ਬਣਾ ਲੈਂਦੇ ਹਾਂ ਅੱਜ। ਤੇ ਭੁਰਜੀ ਬਣਾਉਣ ਲੱਗੀ ਸੀ ਮੈਂ, ਠੀਕ ਹੈ ਜੀ। ਤੇ ਹੁਣ ਬਣਾਉਂਗੀ ਮੈਂ ਫੁਲਕੇ ਬਣਾ ਕੇ, ਰੋਟੀ ਬਣਾ ਕੇ, ਫਿਰ ਤੁਹਾਡੇ ਨਾਲ ਮੈਂ ਫੇਸ ਪੈਕ ਜ਼ਰੂਰ ਸ਼ੇਅਰ ਕਰੂੰਗੀ। ਜਿਵੇਂ ਆਪਾਂ ਕਿਤੇ ਜਾਣਾ ਹੋਵੇ ਨਾ ਫਟਾਫਟ, ਜਿਵੇਂ ਟਾਈਮ ਨਹੀਂ ਹੁੰਦਾ, ਤੇ ਆਪਾਂ ਘਰੇ ਹੀ ਆਪਣਾ ਫੇਸ ਪੈਕ ਲਗਾ ਸਕਦੇ ਹਾਂ। ਬਿਲਕੁਲ ਕੋਈ ਵੀ ਵਧੀਆ ਤੋਂ ਵਧੀਆ ਆਪਣੇ ਆਪ ਹੀ ਘਰੇ ਬਣਾ ਸਕਦੇ ਹਾਂ ਆਪਾਂ, ਕੋਈ ਵੀ ਪੈਕ ਹੋਵੇ। ਹਾਂਜੀ ਹੈ। ਤੇ ਲਓ ਜੀ, ਇੱਧਰ ਸਾਡੀ ਬਣ ਗਈ ਪਨੀਰ ਦੀ ਭੁਰਜੀ।
ਲਓ ਜੀ, ਹੁਣ ਆਪਾਂ ਕਰਨ ਲੱਗੇ ਸੀ ਫੇਸ਼ੀਅਲ। ਜੇਕਰ ਆਪਾਂ ਕਦੀ ਵੀ ਜਲਦੀ ਕਿਤੇ ਜਾਣਾ ਹੋਵੇ ਤੇ ਤੁਸੀਂ ਝਟਪਟ ਇਹ ਵਾਲਾ ਫੇਸ਼ੀਅਲ ਜ਼ਰੂਰ ਕਰਿਓ ਤੇ ਬਹੁਤ ਹੀ ਵਧੀਆ ਚੀਜ਼ ਹੈ। ਤੇ ਅੱਜ ਬਿਲਕੁਲ ਨਵੇਂ ਤਰੀਕੇ ਦੀ ਚੀਜ਼ ਲੈ ਕੇ ਆਈ ਹਾਂ, ਉਹ ਵੀ ਰਸੋਈ ਦੇ ਵਿੱਚੋਂ, ਠੀਕ ਹੈ। ਆਪਾਂ ਇੱਕ ਚਮਚ ਦਹੀਂ ਦਾ ਲੈ ਲੈਣਾ, ਮੈਂ ਦਹੀਂ ਫੈਂਟਿਆ ਹੋਇਆ ਲੈ ਲਿਆ, ਠੀਕ ਹੈ ਜੀ। ਪਹਿਲਾਂ ਤੁਸੀਂ ਇੱਕ ਚੀਜ਼ ਦਾ ਯਾਦ ਰੱਖਣਾ, ਸਿੰਪਲ ਪਾਣੀ ਨਾਲ ਮੂੰਹ ਧੋ ਕੇ ਨਾ ਤੇ ਜਿਹੜਾ ਆਪਣਾ ਦੁੱਧ ਕੱਚਾ ਲਾ ਕੇ ਜ਼ਰੂਰ ਮੂੰਹ ਧੋਇਆ ਕਰੋ, ਠੀਕ ਹੈ। ਇਹਦੇ ਨਾਲ ਬਹੁਤ ਤੁਹਾਨੂੰ ਰਿਜ਼ਲਟ ਵਧੀਆ ਮਿਲੇਗਾ। ਤੇ ਲਓ ਜੀ, ਇਹ ਲੈ ਲਿਆ ਮੈਂ ਥੋੜਾ ਜਿਹਾ ਦਹੀਂ, ਇਹ ਨਾ ਮੈਂ ਫੈਂਟਿਆ ਹੋਇਆ ਸੀਗਾ, ਜਿਵੇਂ ਮਧਾਣੀ ਮਾਰ ਦਿੰਦੇ, ਥੋੜਾ ਜਿਹਾ ਮੇਰੇ ਕੋਲ ਪਤਲਾ ਦਹੀਂ ਹੋ ਗਿਆ, ਗਾੜਾ ਨਹੀਂ ਹੈਗਾ। ਬਸ ਹੁਣ ਇਹਦੇ 'ਚ ਕੁਝ ਵੀ ਪਾਉਣ ਦੀ ਜ਼ਰੂਰਤ ਨਹੀਂ ਹੈ। ਇੱਕ ਆਪਾਂ ਚਮਚ ਇਹਦੇ ਵਿੱਚ ਪਾ ਲਾਂਗੇ ਜੀ ਵੇਸਣ, ਠੀਕ ਹੈ ਜੀ, ਵੇਸਣ ਪਾਵਾਂਗੇ। ਤੇ ਉਸ ਤੋਂ ਬਾਅਦ ਜੀ ਆਪਾਂ ਦੇਖੋ ਆਹ ਲੈ ਲੈਣਾ ਜੀ, ਕੌਫੀ ਦਾ ਪਾਊਚ ਆਂਦਾ, ਦੋ ਰੁਪਏ ਵਾਲਾ ਪਾਊਚ ਆ ਜਾਂਦਾ, ਠੀਕ ਹੈ ਜੀ। ਇਹ ਤੁਸੀਂ ਲੈ ਲੈਣਾ, ਤੁਸੀਂ ਇਹਦੇ 'ਚ ਵੀ ਅੱਧਾ ਚਮਚ ਲੈਣਾ, ਜ਼ਿਆਦਾ ਨਹੀਂ ਲੈਣਾ ਬਿਲਕੁਲ ਵੀ, ਅੱਧਾ ਕੁ ਚਮਚ। ਤੇ ਲਓ ਜੀ, ਆਹ ਲੈ ਲਿਆ ਆਪਾਂ ਕੌਫੀ, ਇਹਦਾ ਅੱਧਾ ਕੁ ਚਮਚ, ਹਾਫ ਜਿਹੜਾ ਆਹ ਇੱਕ ਪਾਊਚ ਆਂਦਾ ਨਾ ਦੋ ਰੁਪਏ ਵਾਲਾ, ਤੁਸੀਂ ਹਾਫ ਲੈ ਲੈਣਾ, ਇਹ ਵੀ ਇਹਦੇ ਵਿੱਚ ਹੀ ਪਾ ਲਾਂਗੇ, ਠੀਕ ਹੈ ਜੀ। ਹੁਣ ਆਪਾਂ ਪਾਵਾਂਗੇ ਜੀ ਚੌਥੀ ਚੀਜ਼ ਪਾਣੀ ਆਪਾਂ ਸੌਂਫ। ਸੌਂਫ ਜ਼ਰੂਰ ਪਾਇਓ, ਇਹ ਬਿਲਕੁਲ ਵਧੀਆ ਚੀਜ਼ ਹੈ। ਤੇ ਆਹ ਦੇਖੋ ਜੀ, ਹਾਫ ਹੀ ਚਮਚ ਮੈਂ ਸੌਂਫ ਦਾ ਲੈ ਲਿਆ। ਸੌਂਫ ਬਹੁਤ ਅੱਛਾ ਰਿਜ਼ਲਟ ਦਿੰਦੀ ਹੈ, ਬਹੁਤ ਵਧੀਆ। ਤੇ ਇਸ ਕਰਕੇ ਮੈਂ ਅੱਜ ਸੌਂਫ ਦਾ ਪੈਕ ਬਣਾਉਣ ਲੱਗੀ ਸੀ, ਮੈਂ ਕਿਹਾ ਚਲੋ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੀ ਹਾਂ। ਤੇ ਲਓ ਜੀ, ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਐਨ ਵਧੀਆ ਤਰੀਕੇ ਨਾਲ, ਤਾਂ ਕਿ ਕੋਈ ਵੀ ਗੱਠ ਨਾ ਹੋਵੇ। ਤੇ ਇਸ ਤਰ੍ਹਾਂ ਕਰਕੇ ਵਧੀਆ ਤਰੀਕੇ ਦੇ ਨਾਲ ਨਾ ਫੈਂਟ ਲੈਣਾ। ਇਹ ਝਟਪਟ ਵਾਲਾ ਫੇਸ਼ੀਅਲ, ਇਹ ਇੱਕਦਮ ਤੁਹਾਨੂੰ ਫਟਾਫਟ ਗਲੋ ਦੇਗਾ, ਬਹੁਤ ਅੱਛਾ ਰਹੇਗਾ। ਇਹਦੇ ਨਾਲ ਤੁਹਾਨੂੰ ਦੇਖਿਓ ਰਿਜ਼ਲਟ ਕਿੰਨਾ ਵਧੀਆ ਮਿਲਦਾ ਤੇ ਇੱਕਦਮ ਚਿਹਰਾ ਬਿਲਕੁਲ ਗੋਰਾ ਹੋ ਜਾਏਗਾ। ਜਿਸ ਤਰ੍ਹਾਂ ਵੀ ਤੁਸੀਂ ਮਰਜ਼ੀ ਪਾਰਟੀ ਦੇ ਵਿੱਚ ਖੁਦ ਵੀ ਕੋਈ ਪਹਿਚਾਣ, ਮਤਲਬ ਜਿਵੇਂ ਆਪਾਂ ਨੂੰ ਫੇਸ਼ੀਅਲ ਦਾ ਰਿਜ਼ਲਟ ਮਿਲਦਾ ਨਾ, ਇਹ ਵਾਲਾ ਰਿਜ਼ਲਟ ਮਿਲੇਗਾ ਸਾਨੂੰ, ਠੀਕ। ਤੇ ਲਓ ਜੀ, ਆਹ ਪੈਕ ਦਾ ਕੁਛ ਰੰਗ ਐਦਾਂ ਦਾ ਹੋ ਜਾਏਗਾ, ਠੀਕ ਹੈ। ਇਹਦੇ ਵਿੱਚ ਆਪਾਂ ਹੁਣ ਕੁਛ ਨਹੀਂ ਪਾਣਾ, ਸਿਰਫ ਥੋੜੀਆਂ ਜਿਹੀਆਂ ਬੂੰਦਾਂ ਇਹਦੇ ਵਿੱਚ ਆਪਾਂ ਪਾਵਾਂਗੇ ਜੀ ਗਲੈਸਰੀਨ। ਗਲੈਸਰੀਨ ਹੁੰਦੀ ਹੈ ਨਾ ਜਿਹੜੀ। ਲਓ ਜੀ, ਇਹਨੂੰ ਅੱਛੀ ਤਰ੍ਹਾਂ ਫੈਂਟ ਲੈਣਾ ਬਿਲਕੁਲ, ਠੀਕ ਹੈ ਜੀ। ਐਨ ਵਧੀਆ ਤਰੀਕੇ ਨਾਲ ਇਹਦਾ ਪੈਕ ਜਿਹਾ ਬਣਾ ਲੈਣਾ ਆਪਾਂ, ਐਨ ਮਤਲਬ ਉਸ ਹਿਸਾਬ ਨਾਲ ਇਹਦਾ ਤੁਸੀਂ ਪੈਕ ਬਣਾਉਣਾ। ਜੇਕਰ ਤੁਹਾਨੂੰ ਲੱਗਦਾ ਨਾ ਕਿ ਗਾੜ੍ਹਾ ਹੈ ਤੇ ਤੁਸੀਂ ਇਹਦੇ ਵਿੱਚ ਗੁਲਾਬ ਜਲ ਵੀ ਪਾ ਸਕਦੇ ਹੋ, ਠੀਕ ਹੈ। ਹੁਣ ਆਪਾਂ ਕੁਝ ਬੂੰਦਾਂ ਇਹਦੇ ਵਿੱਚ ਆਪਾਂ ਲੈ ਲੈਣੀਆਂ ਜੀ ਗਲੈਸਰੀਨ ਦੀਆਂ। ਗਲੈਸਰੀਨ ਨਾਲ ਤੁਹਾਡਾ ਚਿਹਰਾ ਬਿਲਕੁਲ ਚਮਕਦਾਰ ਹੋਏਗਾ, ਬਹੁਤ ਹੀ ਅੱਛਾ ਰਿਜ਼ਲਟ ਇਹਦੇ ਨਾਲ ਵੀ ਮਿਲੇਗਾ। ਆ ਲਓ ਜੀ, ਕੁਝ ਬੂੰਦਾਂ ਪਾਣੀਆਂ ਦੇਖੋ, ਠੀਕ ਹੈ। ਇਹਨੂੰ ਵੀ ਪਾ ਕੇ ਇਹਨੂੰ ਵੀ ਆਪਾਂ ਵਧੀਆ ਤਰੀਕੇ ਨਾਲ ਹੁਣ ਇਹਨੂੰ ਮਿਕਸ ਕਰ ਲਾਂਗੇ, ਠੀਕ ਹੈ। ਹੁਣ ਆਪਾਂ ਆਪਣੇ ਚਿਹਰੇ ਤੇ ਇਹਨੂੰ ਅਪਲਾਈ ਕਰ ਲੈਣਾ। ਇਹਨੂੰ ਲਗਾ ਕੇ ਪੰਦਰਾਂ ਵੀਹ ਮਿੰਟ ਰੱਖਣਾ ਤੁਸੀਂ, ਜ਼ਿਆਦਾ ਟਾਈਮ ਨਹੀਂ, ਪੰਦਰਾਂ ਵੀਹ ਮਿੰਟ ਰੱਖੋ ਤੇ ਦੇਖਿਓ ਤੁਹਾਨੂੰ ਕਿੰਨੇ ਅੱਛੇ ਰਿਜ਼ਲਟ ਮਿਲਣਗੇ। ਤੁਸੀਂ ਜੇਕਰ ਤੁਹਾਡੇ ਹੱਥਾਂ ਤੇ ਹੱਥਾਂ ਦਾ ਵੀ ਰੰਗ ਮਤਲਬ ਕੁਝ ਫਰਕ ਲੱਗਦਾ ਨਾ, ਤਾਂ ਹੱਥ ਵੀ ਸਾਫ਼ ਕਰਨੇ, ਤੁਸੀਂ ਹੱਥਾਂ ਤੇ ਵੀ ਇਹਨੂੰ ਲਗਾ ਸਕਦੇ ਹੋ। ਮੈਂ ਇਹੀ ਚੀਜ਼ਾਂ ਲਾਉਂਦੀ ਰਹਿੰਦੀ ਹਾਂ, ਤੁਸੀਂ ਦੇਖ ਸਕਦੇ ਹੋ ਕਿ ਮੇਰੇ ਐਤਕੀ ਫਿਲਹਾਲ ਦੇ ਲਈ ਹੱਥ ਬਹੁਤ ਵਧੀਆ। ਜਿਵੇਂ ਮੌਸਮ ਬਦਲਦਾ ਤੇ ਸਾਡੇ ਹੱਥਾਂ ਦਾ ਰੰਗ ਖਰਾਬ ਹੋਣਾ ਸ਼ੁਰੂ ਹੋ ਜਾਂਦਾ ਹੈ ਨਾ। ਤੇ ਆ ਲਓ ਜੀ, ਹੁਣ ਆਪਾਂ ਇਹਨੂੰ ਲਗਾ ਲਾਂਗੇ ਜੀ ਆਪਣੇ ਫੇਸ ਤੇ।
ਤੇ ਲਓ ਜੀ, ਹੁਣ ਆਪਾਂ ਇਹਨੂੰ ਇਸ ਤਰ੍ਹਾਂ ਕਰਕੇ ਸਾਰੇ ਫੇਸ ਤੇ ਲਗਾ ਸਕਦੇ ਆ ਆਪਾਂ। ਔਰ ਖੁਸ਼ਬੂ ਬਹੁਤ ਅੱਛੀ ਆਏਗੀ ਕੌਫੀ ਦੀ ਵੀ ਔਰ ਸੌਂਫ ਦੀ। ਇਹ ਸੌਂਫ ਵਾਲਾ ਤੁਸੀਂ ਕਦੀ ਵੀ ਨਹੀਂ ਫੇਸ਼ੀਅਲ ਜੇਕਰ ਕੀਤਾ ਨਾ ਤੇ ਜ਼ਰੂਰ ਕਰਕੇ ਦੇਖਿਓ, ਠੀਕ ਹੈ ਜੀ। ਤੁਹਾਨੂੰ ਖੁਦ ਵੀ ਦੇਖਿਓ, ਤੁਹਾਨੂੰ ਬਹੁਤ ਅੱਛਾ ਰਿਜ਼ਲਟ ਮਿਲੇਗਾ। ਤੇ ਲਓ ਜੀ, ਇਸੇ ਤਰ੍ਹਾਂ ਆਪਾਂ ਆਪਣੇ ਸਾਰੇ ਚਿਹਰੇ ਤੇ ਅਪਲਾਈ ਕਰਕੇ ਲਗਾ ਕੇ ਫਿਰ ਉਸ ਤੋਂ ਬਾਅਦ ਇਹਨੂੰ ਆਪਾਂ, ਵੈਸੇ ਇੱਕ ਚੀਜ਼ ਦਾ ਧਿਆਨ ਰੱਖਿਓ ਕਿ ਸੌਂਫ ਜਦੋਂ ਤੁਸੀਂ ਪੀਸੋਗੇ ਨਾ, ਬਿਲਕੁਲ ਬਰੀਕ ਹੋਣੀ ਚਾਹੀਦੀ ਹੈ, ਐਨ ਵਧੀਆ ਜੀ ਲੱਗਣੀ ਚਾਹੀਦੀ ਹੈ। ਫਿਰ ਆਪਾਂ ਨੂੰ ਜਿਵੇਂ ਆਪਾਂ ਲਾਉਂਦੇ ਆ ਨਾ, ਫਿਰ ਉਹ ਨਹੀਂ ਲੱਗਦੀ, ਜਿਵੇਂ ਦਾਣੇ ਦਾਣੇਦਾਰ ਜੀ ਹੁੰਦੀ ਹੈ ਨਾ, ਉਹ ਨਹੀਂ ਲੱਗਦੀ ਹੈਗੀ। ਲਓ ਜੀ, ਸਾਰੇ ਫੇਸ ਤੇ ਹੁਣ ਆਪਾਂ ਲਾ ਲਾਂਗੇ ਇਹਨੂੰ।
ਮੈਨੂੰ ਆਈਡੀਆ ਨਹੀਂ, ਮਤਲਬ ਐਚ ਡੀ ਹੈ ਪ੍ਰੋਪਰ। ਕਿੰਨੇ ਹੁੰਦਾ ਮੈਗਾ ਪਿਕਸਲ, ਮੈਨੂੰ ਦੱਸੋ ਫਿਰ ਅੰਦਾਜ਼ਾ। ਹਾਂਜੀ ਵੀਰੇ, ਨਹੀਂ ਹੈ ਸਰ, ਚਾਰ ਪੰਜ ਮੈਗਾ ਪਿਕਸਲ ਹੀ ਹੈ। ਹਾਂਜੀ ਹਾਂਜੀ।
ਤੇ ਲਓ ਜੀ, ਆ ਦੇਖੋ, ਪੂਰੇ ਫੇਸ ਤੇ ਤੁਸੀਂ ਲਾ ਲੈਣਾ। ਜੇਕਰ ਚਾਹੋ ਤੁਸੀਂ ਆਪਣੇ ਹੱਥਾਂ ਪੈਰਾਂ ਤੇ ਵੀ ਇਹਨੂੰ ਅਪਲਾਈ ਕਰ ਸਕਦੇ ਹੋ, ਠੀਕ ਹੈ ਜੀ। ਆ ਦੇਖੋ, ਮੈਂ ਲਗਾ ਲਿਆ। ਬਾਕੀ ਹੁਣ ਇਹਨੂੰ ਸੁੱਕਣ ਦਾਂਗੇ। ਸੁੱਕਣ ਤੋਂ ਬਾਅਦ ਇਹਦਾ ਜਿੱਦਾਂ ਵੀ ਹੋਏਗਾ, ਮੈਂ ਉਸੇ ਤਰ੍ਹਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੀ ਵੀ ਆਪਾਂ ਇਹਨੂੰ ਕਿਸ ਤਰ੍ਹਾਂ ਉਤਾਰਨਾ ਹੈ, ਠੀਕ ਹੈ ਜੀ। ਇਹਦੇ ਬਹੁਤ ਹੀ ਅੱਛੇ ਰਿਜ਼ਲਟ ਮਿਲਣਗੇ ਸਾਨੂੰ ਤੇ ਬਹੁਤ ਜਲਦੀ, ਜਿਵੇਂ ਆਪਾਂ ਕਿਤੇ ਵੀ ਪਾਰਟੀ ਤੇ ਕਿਤੇ ਵੀ ਫਟਾਫਟ ਜਾਣਾ ਤੇ ਤੁਸੀਂ ਸਰਦੀਆਂ ਦੇ ਵਿੱਚ ਖਾਸ ਇਹਨੂੰ ਅਪਲਾਈ ਕਰ ਸਕਦੇ ਹੋ, ਠੀਕ ਹੈ ਜੀ। ਤੇ ਲਓ ਜੀ, ਆ ਤੁਸੀਂ ਦੇਖ ਸਕਦੇ ਹੋ ਕਿ ਇੱਕਦਮ ਕਿੰਨਾ ਫਰਕ ਲੱਗ ਜਾਂਦਾ। ਆ ਦੇਖ ਲਓ, ਸਕਿਨ ਸਾਡੀ ਥੋੜੇ, ਜਦੋਂ ਹੀ ਤੁਸੀਂ ਲਾਣਾ ਇਹਨੂੰ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਹਲਕੀ ਹਲਕੀ ਮਸਾਜ ਸਾਰੀ ਕਰਨੀ ਹੈ, ਠੀਕ ਹੈ। ਜਿਵੇਂ ਆਪਾਂ ਫੇਸ਼ੀਅਲ ਦੇ ਸਟੈਪ ਕਰਦੇ ਹਾਂ, ਸੇਮ ਇਦਾਂ ਹੀ ਕਰਨਾ। ਤੇ ਆ ਦੇਖੋ, ਬਹੁਤ ਅੱਛੀ ਰਿਜ਼ਲਟ ਮਿਲੇਗਾ ਨਾਲ ਦੀ ਨਾਲ ਹੀ ਤੁਹਾਨੂੰ। ਤੁਸੀਂ ਇਹ ਦੇਖ ਸਕਦੇ ਹੋ, ਹਾਂ ਦੇਖੋ ਕਿੰਨਾ ਵਧੀਆ ਰਿਜ਼ਲਟ, ਬਿਲਕੁਲ ਫੇਸ਼ੀਅਲ ਵਾਲਾ ਗਲੋ ਦੇਗਾ ਤੁਹਾਨੂੰ। ਜੇਕਰ ਤੁਹਾਡਾ ਰੰਗ ਵੀ ਥੋੜਾ ਦਬਿਆ ਹੋਇਆ ਤੇ ਰੰਗ ਵੀ ਦੇਖੋ ਕਲੀਅਰ ਕਰੇਗਾ। ਤੇ ਸਾਡੀ ਸਕਿਨ ਦੀਆਂ ਝੁਰੜੀਆਂ ਵਗੈਰਾ ਕਈ ਵਾਰੀ ਹੁੰਦੀਆਂ ਹਨਾ, ਸਕਿਨ ਤੇ ਦਾਗ ਧੱਬੇ ਹੁੰਦੇ, ਉਹ ਦੇਖ ਲਓ ਬਿਲਕੁਲ ਕਲੀਅਰ ਹੋ ਜਾਂਦੇ ਆ, ਕੋਈ ਵੀ ਦਾਗ ਨਹੀਂ ਦਿਖਦਾ ਹੈਗਾ। ਤੇ ਤੁਸੀਂ ਇਹਨੂੰ ਹਫਤੇ ਦੇ ਵਿੱਚ, ਫਿਰ ਭੈਣਾਂ ਕਮੈਂਟ ਕਰਦੀਆਂ ਹੁੰਦੀਆਂ ਕਿੰਨੀ ਵਾਰੀ ਲਾਣਾ, ਤੁਸੀਂ ਇਹਨੂੰ ਹਫਤੇ ਦੇ ਵਿੱਚ ਤਿੰਨ ਵਾਰੀ ਲਾ ਸਕਦੇ ਹੋ, ਠੀਕ ਹੈ ਜੀ। ਤੇ ਇੱਕ ਸੌਣ ਲੱਗਿਆ, ਇਸ ਤੋਂ ਬਾਅਦ ਤੁਸੀਂ ਆਪਣੀ ਮਾਲਿਸ਼ ਕਰ ਸਕਦੇ ਹੋ ਇਹਦੀ ਖੋਪੇ ਦੇ ਤੇਲ ਪਾ ਕੇ। ਖੋਪੇ ਦੇ ਤੇਲ ਦੇ ਵਿੱਚ ਥੋੜੀ ਜਿਹੀ ਗਲੈਸਰੀਨ ਦੀਆਂ ਬੂੰਦਾਂ ਪਾ ਕੇ ਅੱਛੀ ਤਰ੍ਹਾਂ ਤੁਸੀਂ ਮਸਾਜ ਕਰਨੀ ਹੈ, ਠੀਕ ਹੈ ਜੀ। ਰਾਤ ਨੂੰ ਸੌਣ ਲੱਗਿਆ, ਜਿਹੜਾ ਤਾਂ ਮੈਨੂੰ ਮੈਂ ਪਹਿਲਾਂ ਵੀ ਦੱਸਿਆ ਹੋਇਆ, ਇਸ ਤਰੀਕੇ ਨਾਲ ਕਰਿਓ, ਤੁਹਾਡੀ ਖੁਦ ਬ ਖੁਦ ਆਪਣੇ ਆਪ ਹੀ ਫਰਕ ਲੱਗਣਾ ਸ਼ੁਰੂ ਕਰ ਜੇ ਹੋ ਜਾਏਗਾ, ਠੀਕ ਹੈ ਜੀ। ਬਾਕੀ ਮੈਂ ਤਾਂ ਇਸੇ ਤਰ੍ਹਾਂ ਲਾਇਆ, ਤੁਹਾਡੇ ਨਾਲ ਵੀਡੀਓ ਸ਼ੇਅਰ ਕਰਤੀ। ਪਿਆਰੇ ਪਿਆਰੇ ਲਾਈਕ, ਕਮੈਂਟ ਤੇ ਸ਼ੇਅਰ ਕਰਿਓ ਤੇ ਵੱਧ ਤੋਂ ਵੱਧ ਤੁਸੀਂ ਕੋਸ਼ਿਸ਼ ਕਰਿਆ ਕਰੋ ਘਰ ਦੀਆਂ ਚੀਜ਼ਾਂ ਯੂਜ਼ ਕਰਿਆ ਕਰੋ ਤੇ ਸੌਂਫ ਦੇ ਨਾਲ ਸੱਚੀ ਪੁੱਛੋ ਬਹੁਤ ਹੀ ਵਧੀਆ ਰਿਜ਼ਲਟ ਆਉਂਦਾ ਹੈ। ਤੁਸੀਂ ਵੀ ਕਦੀ ਜ਼ਰੂਰ ਟਰਾਈ ਕਰਿਓ ਸੌਂਫ ਤੇ ਦਹੀਂ ਦਾ ਫੇਸ਼ੀਅਲ ਕਰਨਾ, ਠੀਕ ਹੈ। ਬਹੁਤ ਅੱਛਾ ਵੀ ਲੱਗੇਗਾ ਤੁਹਾਨੂੰ। ਫੇਸ ਵੀ ਤੁਹਾਡਾ ਦੇਖਿਓ ਕਿੰਨਾ ਮਤਲਬ ਸੌਫਟ ਸੌਫਟ ਜੀ, ਸਕਿਨ ਵੀ ਸੌਫਟ ਹੋ ਜਾਏਗੀ ਤੁਹਾਡੀ। ਤੇ ਇਸੇ ਤਰ੍ਹਾਂ ਹੀ ਤੁਸੀਂ ਆਪਣੇ ਚਾਹੋ ਤੇ ਹੱਥਾਂ ਨੂੰ ਵੀ ਆਪ ਦੇਖੋ ਬਿਲਕੁਲ ਸਾਫ਼ ਕਰ ਸਕਦੇ ਹੋ। ਮੇਰੇ ਹੱਥਾਂ ਤੇ ਨਾ ਕੋਈ ਵੀ ਦਾਗ ਨਹੀਂ ਹੈ, ਜਿਵੇਂ ਦਾਗ ਪੈਂਦੇ ਆ ਤੇ ਇਹ ਹੱਥਾਂ ਦਾ ਵੀ ਬਹੁਤ ਅੱਛਾ ਮਤਲਬ ਸਕਿਨ ਹੋ ਜਾਂਦੀ ਹੈ ਇਹਦੀ। ਬਾਕੀ ਮਿਲਦੀ ਹੈ ਜੀ ਕੱਲ੍ਹ ਤੁਹਾਨੂੰ ਨਵੇਂ ਵਲੋਗ। ਪਿਆਰੇ ਪਿਆਰੇ ਕਮੈਂਟ, ਲਾਈਕ ਕਰਿਓ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਿਓ। ਸਤਿ ਸ਼੍ਰੀ ਅਕਾਲ।